2 ਸਾਲ ਦੀ ਮਾਸੂਮ ਬੱਚੀ ਨਾਲ ਬਲਾਤਕਾਰ ਕਰਕੇ ਫਰਾਰ ਹੋਏ ਦੋਸ਼ੀ ਨੂੰ ਦਿੱਲੀ ਪੁਲਿਸ ਦੀ ਸਹਾਇਤਾ ਨਾਲ ਕਿ ਤਗਰ ਫਰ्तार ਤੁਸੀਂ ਰਿਪੋਰਟ ਦੀ ਖਾਸ ਰਿਪੋਰਟ ਪੱਤਰਕਾਰ ਅਸ਼ੋਕ ਜਰੇਵਾਲ ਤੇ ਨੀਰ ਸ਼ਰਮਾ ਦੀ ਖਾਸ ਖਬਰ ਤਨਵਾਦ ਮੇਰੇ ਬੰਦ ਨੂੰ ਸ਼ੁਕਰੀਆ ਦਿੱਤੇ ਆ ਸਾਡਾ ਸਿਵਲ ਲਾਈਨ ਇੱਕ ਸੂਚਨਾ ਮਿਲੀ ਜਿਨ੍ਹਾਂ ਨੇ ਦੱਸਿਆ ਕਿ 2 ਸਾਲ ਦੀ ਬੱਚੀ ਨਾਲ ਉਸੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇਪ ਕੀਤਾ ਹੋਇਆ ਵਾ ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ ਜਿਨ੍ਹਾਂ ਨੇ ਕਿ ਇਮੀਡੀਏਟਲੀ ਪਰਚਾ ਦਰਜ ਕੀਤਾ ਤੋਂ ਉਸ ਤੋਂ ਬਾਅਦ ਸੀਨੀਅਰ ਆਫਿਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਜਿਹਦੇ ਵਿੱਚ ਕਿ ਐਸ ਐਚ ਓ ਸਿਵਲ ਲਾਈਨ ਪ੍ਰਭਜੋਤ ਸਿੰਘ ਇੰਸਪੈਕਟਰ ਸੀ ਆਈ ਏ ਹਰਮਿਕ ਸਿੰਘ ਜੀ ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤੁਰੰਤ ਹਰਕਤ ਵਿੱਚ ਆਈਆਂ ਇਸ ਤੋਂ ਜਿਹੜਾ ਲੜਕਾ ਸੀ ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ ਜਿਨ੍ਹਾਂ ਨੇ ਕਿ ਤੁਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉੱਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸਰ ਇਹ ਜਿਹੜਾ ਦੌੜਿਆ ਵਿਅਕਤੀ ਇਹ ਇਹਦੇ ਕੀ ਪਲੈਨਿੰਗ ਸਾਰਾ ਕੁਝ ਕੀਤਾ ਸੀ ਜਾਂ ਅਚਾਨਕ ਹੋ ਗਿਆ ਦੇਖੋ ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ ਉਹਦਾ ਜਿਹੜਾ ਪਰਿਵਾਰ ਸੀਗਾ ਉਹਦੇ ਪੇਰੈਂਟਸ ਸੀ ਉਹ ਕੰਮ ਤੇ ਗਏ ਹੋਏ ਸੀ ਕਿਤੇ ਇਹ ਦੋਨੋਂ ਹੀ ਫੈਮਲੀਆ ਜਿਹੜੀਆਂ ਵਾਂ ਇਹ ਪ੍ਰਵਾਸੀ ਹੈਗੀਆਂ ਵਾਂ ਨੇਪਾਲ ਦੇ ਨਾਲ ਸੰਬੰਧਤ ਹੈਗੀਆਂ ਵਾਂ ਉਹ ਕੰਮ ਤੇ ਗਿਆ ਸੀ ਤੇ ਪਿੱਛੇ ਜਿਹੜੀ ਬੱਚੀ ਸੀ 2 ਸਾਲ ਦੀ ਉਹ ਘਰ ਵਿੱਚ ਮੌਜੂਦ ਸੀਗੀ ਕੀ ਕਾਰਵਾਈ ਕੀਤੀ ਗਈ ਉਹਨਾਂ ਤੇ ਤੁਰੰਤ ਸੀ ਜਿਹੜੀ ਐਫ ਆਈ ਆਰ ਜਿਹੜੀ ਹੈ ਦਰਜ ਕਰ ਦਿੱਤੀ ਆ ਜਿਹਦੇ ਵਿੱਚ ਕਿ ਪਾਕਸ ਐਕਟ ਜਿਹੜਾ ਲਾ ਦਿੱਤਾ ਗਿਆ ਇਹਨਾਂ ਦੀ ਆਪਸੀ ਕੋ ਰਿਸ਼ਤੇਦਾਰੀ ਹੈਗੀ ਸੀ ਇਹਨਾਂ ਇਹ ਇੱਕੋ ਹੀ ਪਿੰਡ ਦੇ ਪਿੱਛੋਂ ਵੈਤ ਤੋਂ ਆ ਜੀ ਕੋ ਰਿਸ਼ਤੇਦਾਰੀ ਹੈ ਦੇਖੋ ਜੇ ਇਹ ਨੇਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੇ ਜਾਣ ਪਛਾਣ ਹੋਏਗੀ ਤਾਂ ਹੀ ਕਰਕੇ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ। ਉਹ ਦਿੱਲੀ ਤੋਂ ਆਟ ਗਿਆ ਤੇ ਇਹ ਨੇਪਾਲ ਵੀ ਜਾ ਸਕਦੇ ਸੀ। ਕਿੰਨਾ ਚੈਲਿੰਜਿੰਗ ਸੀ ਇਹਨਾਂ ਨੂੰ ਫੜਨਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਕਰਵਾਉਣਾ। ਦੇਖੋ ਜੀ ਚੈਲੰਜ ਤਾਂ ਹੈ ਸੀਗਾ ਵੀ ਇਹ ਦਪਾਲ ਜਾ ਸਕਦਾ ਸੀ ਪਰ ਸਾਡੀ ਜਿਹੜੀ ਪੁਲਿਸ ਆ ਇਹਨਾਂ ਨੇ ਤੁਰੰਤ ਕਾਰਵਾਈ ਕੀਤੀ ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਅਸੀਂ ਦਿੱਲੀ ਤੋਂ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ। ਕਰੀਬ 24 ਘੰਟੇ ਦੇ ਵਿੱਚ ਵਿੱਚ ਇਹਨੂੰ ਵੀ ਰਿਸ਼ਤਾਰ ਕਰ ਲਿਆ ਜੀ ਸਾਡੇ ਦੱਸ ਦੇਖਿਆ ਜਾਵੇ ਉਹ ਬੱਚੇ ਨੇ ਇਹ ਰੇਸ ਕੀਤਾ ਜਿਹੜਾ ਕਿ ਬੋਲ ਨਹੀਂ ਸਕਦਾ ਕੀ ਲੱਗਦਾ ਜੀ ਕਾਨੂੰਨ ਦੇ ਦਾਇਰੇ 'ਚ ਜਿਹੜਾ ਤੁਸੀਂ ਇੱਥੇ ਮਾਮਲੇ ਦਰਜ ਕੀਤੇ ਆ ਕਿੱਥੋਂ ਤੱਕ ਸਗੈ ਮਿਲ ਸਕਦੀ ਹੈ ਦੇਖੋ ਜੀ ਸਾਡਾ ਤਾਂ ਇਹ ਹੁੰਦਾ ਕਿ ਜਿਹੜਾ ਦੋਸ਼ੀ ਆ ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ ਇਹ ਨਵਾਲਕ ਹੈ ਜਾਂ ਲੜਕਾ ਲੜਕਾ ਤਾਂ ਬਾਲਕਾ ਬੱਚਾ